ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਪਾਂ ਗੱਲ ਕਰਾਂਗੇ ਕਿ ਉਮਰ ਤੋਂ ਪਹਿਲਾਂ ਵਿਆਹ ਕਿਉਂ ਨਹੀਂ ਕਰਾਉਣਾ ਚਾਹੀਦਾ, ਕਿਉਂਕਿ ਉਮਰ ਤੋਂ ਪਹਿਲਾਂ ਬਹੁਤ ਸਾਰੇ ਰਿਸ਼ਤਿਆਂ ਦਾ, ਬਹੁਤ ਸਾਰੇ ਨਾਤਿਆਂ ਦਾ ਪਤਾ ਨਹੀਂ ਲੱਗਦਾ ਕਿ ਕਿਸੇ ਦੂਜੇ ਪਰਿਵਾਰ ਦੇ ਵਿੱਚ ਜਾ ਕੇ ਕਿਵੇਂ ਰਲਣਾ ਵਾ, ਕਿਵੇਂ ਵਿਚਰਨਾ ਵਾ ਤੇ ਕੀ ਰੀਤ ਰਿਵਾਜ ਹੁੰਦੇ ਨੇ। ਦੋਹੇ ਮੁੰਡਾ ਜਾਂ ਕੁੜੀ ਨੂੰ ਛੋਟੀ ਉਮਰ ਦੇ ਵਿੱਚ ਜੇ ਵਿਆਹ ਹੋ ਜਾਵੇ ਤਾਂ ਵਾਕਈ ਉਹਨਾਂ ਨੂੰ ਰਿਸ਼ਤੇ ਦਾ ਨਹੀਂ ਪਤਾ ਹੁੰਦਾ। ਵਿਆਹ ਤੋਂ ਬਾਅਦ ਜੋ ਪਤੀ ਤੇ ਪਤਨੀ ਦਾ ਅਸਲ ਰਿਸ਼ਤਾ ਹੁੰਦਾ, ਉਹਦੇ ਬਾਰੇ ਵੀ ਉਹਨਾਂ ਨੂੰ ਸਮਝ ਨਹੀਂ ਹੁੰਦੀ ਕਿ ਪਤੀ ਤੇ ਪਤਨੀ ਦਾ ਰਿਸ਼ਤਾ ਅਸਲ 'ਚ ਹੁੰਦਾ ਕੀ ਹੈ। ਕਈ ਵਾਰੀ ਕੀ ਹੁੰਦਾ ਵਾ, ਲੜਕੀ ਲੜਕੇ ਦੇ ਪਰਿਵਾਰ ਵਿੱਚ ਨਹੀਂ ਰਲ ਮਿਲ ਪਾਉਂਦੀ, ਜਿਹਦੇ ਕਰਕੇ ਲੜਕੀ ਤੇ ਉਹਦੇ ਸਹੁਰੇ ਪਰਿਵਾਰ ਦੇ ਵਿੱਚ ਅਣਬਣ ਹੋ ਜਾਂਦੀ ਹੈ ਤੇ ਰਿਸ਼ਤਿਆਂ 'ਚ ਕੜਵਾਹਟ ਪੈ ਜਾਂਦੀ ਹੈ, ਜਾਂ ਫਿਰ ਮੁੰਡੇ ਬੇਫਾਲਤੂ ਦਾ ਆਪਣੇ ਸਹੁਰੇ ਪਰਿਵਾਰ ਨੂੰ ਤੰਗ ਕਰਨ ਲੱਗ ਜਾਂਦੇ ਨੇ ਕਿਸੇ ਨਾ ਕਿਸੇ ਚੀਜ਼ ਨੂੰ ਲੈ ਕੇ। ਅੱਗੇ ਜਾ ਕੇ ਉਹਨਾਂ ਨੂੰ ਪਤਾ ਲੱਗਦਾ ਕਿ ਉਹਨਾਂ ਨੇ ਪਹਿਲਾਂ ਜੋ ਗਲਤੀਆਂ ਕੀਤੀਆਂ ਨੇ, ਉਹ ਬਹੁਤ ਵੱਡੀਆਂ ਗਲਤੀਆਂ ਕੀਤੀਆਂ ਨੇ ਤੇ ਲੰਘੀ ਉਮਰ ਦੇ ਵਿੱਚ ਫਿਰ ਉਹਨਾਂ ਕੋਲੇ ਸਿਰਫ ਪਛਤਾਵਾ ਰਹਿ ਜਾਂਦਾ ਹੈ। ਸੋ ਵਿਆਹ ਇੱਕ ਸਹੀ ਉਮਰ ਦੇ ਵਿੱਚ ਹੀ ਕਰਾਉਣਾ ਚਾਹੀਦਾ ਹੈ, ਚਾਹੇ ਉਹ ਕੁੜੀ ਹੈ, ਚਾਹੇ ਉਹ ਮੁੰਡਾ ਵਾ। ਧੰਨਵਾਦ।